ਲੋਕ ਹਿੱਤ, ਲੋਕਾਂ ਦੀ ਆਵਾਜ਼।
ਗੁਰੂ ਰੂਪ ਪਿਆਰੀ ਸਾਧ ਸੰਗਤ ਖਾਲਸਾ ਜੀਓ, ਪਿੰਡ ਗਜਲ, ਪਾਵਨ ਸਥਾਨ ਗੁਰਦੁਆਰਾ ਚਾੜ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਜੀ ਚਰਨ ਛੋਹ। ਅੱਜ ਅਸੀਂ ਧੰਨ ਧੰਨ ਬਾਬਾ ਪ੍ਰਗਟ ਸਿੰਘ ਜੀ, ਧੰਨ ਧੰਨ ਬਾਬਾ ਨਿਰਮਲ ਸਿੰਘ ਜੀ, ਧੰਨ ਬਾਬਾ ਬਲਵੀਰ ਸਿੰਘ ਜੀ ਫੱਕਰ, ਤਿੰਨਾਂ ਸੰਤਾਂ ਦੀ ਬਰਸੀ ਬੜੇ ਆਨੰਦ ਖੁਸ਼ੀਆਂ ਦੇ ਨਾਲ ਮਨਾਈ ਆ। ਸਭ ਸੰਗਤਾਂ ਨੂੰ ਵਧਾਈਆਂ ਹੋਣ। ਹੁਣ ਇਸ ਤੋਂ ਅੱਗੇ 27 ਤੇ 28 ਵਿਸਾਖ ਦੇ ਸ਼ਹੀਦੀ ਜੋੜ ਮੇਲੇ ਨਗਰ ਮੁਠਿਆਂਵਾਲਾ, ਧੰਨ ਬਾਬਾ ਵੀਰ ਸਿੰਘ ਦੇ ਪਵਿੱਤਰ ਅੰਗੀਠਿਆਂ ਦੇ ਉੱਤੇ 27 ਤੇ 28 ਵਿਸਾਖ ਦੇ ਸ਼ਹੀਦੀ ਜੋੜ ਮੇਲੇ ਮਨਾਏ ਜਾਂਦੇ ਹਨ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪੁੱਜਣ, ਜਿਹਦੇ ਵਿੱਚ ਸਰਬੱਤ ਹੀ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਹਿੱਸਾ ਲੈਣ, ਜਿਹਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਚੱਲਦੀ ਮਿਸਲ ਸ਼ਹੀਦਾਂ ਸ੍ਰੀ ਬਾਬਾ ਬਕਾਲਾ ਸਾਹਿਬ ਜੀ, ਉਹਨਾਂ ਦੇ ਮੌਜੂਦਾ ਜਥੇਦਾਰ ਬਾਬਾ ਜੋਗਾ ਸਿੰਘ ਜੀ ਤੇ ਕਲਗੀਧਰ ਪਾਤਸ਼ਾਹ ਦੀ ਚੱਲਦੀ ਜਥੇਬੰਦੀ ਬੁੱਢਾ ਦਲ ਬਾਬਾ ਬਲਵੀਰ ਸਿੰਘ ਜੀ, ਸਰਬੱਤ ਸੰਗਤਾਂ ਪਹੁੰਚਣਗੀਆਂ। ਬਾਬਾ ਅਵਤਾਰ ਸਿੰਘ ਜੀ, ਦਲ ਬਾਬਾ ਬਿਧੀ ਚੰਦ ਜੀ, ਸੁੱਧ ਸਿੰਘ, ਬਾਬਾ ਹੀਰਾ ਸਿੰਘ ਜੀ ਝੂਲਣੇ ਮਹਿਲ ਵਾਲੇ, ਬਾਬਾ ਗੁਰਪਿੰਦਰ ਸਿੰਘ ਜੀ ਸੁਲਤਾਨੀ ਸਾਹਿਬ ਵਾਲੇ, ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਂਕ, ਬਾਬਾ ਤਰਲੋਕ ਸਿੰਘ ਜੀ ਖਿਆਲੇ ਵਾਲੇ, ਬਾਬਾ ਰਘਬੀਰ ਸਿੰਘ ਜੀ ਖਿਆਲੇ ਵਾਲੇ, ਬਾਬਾ ਵਸਨ ਸਿੰਘ ਜੀ ਮੜੀਆਂ ਵਾਲੇ, ਬਾਬਾ ਮਾਨ ਸਿੰਘ ਜੀ ਮੜੀਆਂ ਵਾਲੇ, ਸਭ ਜਥੇਬੰਦੀਆਂ ਪਹੁੰਚਣਗੀਆਂ। ਬੜੇ ਹੁੰਮ ਹੁਮਾ ਕੇ 27 28 ਵਿਸਾਖ ਦੇ ਜੋੜ ਮੇਲੇ ਸ਼ਹੀਦੀ ਮਨਾ ਰਹੇ ਹਾਂ। ਸਭ ਸੰਗਤਾਂ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।